ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੋਸਤੋ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ ਜੀ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਫੇਰ ਦੋ ਤਿੰਨ ਆਪਣੇ ਆਟੋਮੈਟਿਕ ਹੀ ਐਲਸਟੋਨੀਆ ਦੇ ਬੂਟੇ ਉੱਗੇ ਹੋਏ ਨੇ ਆਪਣੇ ਇੱਥੇ। ਇਹਨਾਂ ਨੂੰ ਪੱਟ ਰਹੇ ਹਾਂ ਆਪਾਂ ਜੜੋਂ, ਕਿਤੇ ਹੋਰ ਖੇਤ ਦੇ ਵਿੱਚ ਖਾਲੀ ਥਾਵੇਂ ਲਾਵਾਂਗੇ, ਕਿਉਂਕਿ ਇੱਥੇ ਪਹਿਲਾਂ ਹੀ ਅਸੀਂ ਕਈ ਬੂਟੇ ਲਾ ਸਕੇ। ਇਹ ਨਿੰਮ ਦਾ ਤੂਤ ਲਾਤਿਆ, ਇਹ ਐਲਸਟੋਨੀਆ ਵੀ ਲੱਗ ਰਿਹਾ, ਜਾਮਣ ਵੀ ਲੱਗ ਰਹੀ ਆ, ਸੁਹੰਜਣਾ ਵੀ, ਵਿੱਚੇ ਕਾਫੀ ਬੂਟੇ ਉੱਗੇ ਆਪਣੇ ਆਪ ਹੀ। ਲੈ ਵੀ ਪੂਰੇ ਦਾ ਪੂਰਾ ਪਾ ਲਈ ਜੜ ਤੋਂ।
ਹਾਂਜੀ ਹਾਂਜੀ।
ਹਾਂ ਬਈ, ਜੜਾਂ ਯਾਰ ਬਸ ਇੰਨੀ ਕੁ ਡੂੰਘੀ ਹੈ ਜੜ ਇਹਦੀ।
ਹਾਂਜੀ।
ਦੇਖ ਲਓ ਬਾਈ, ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਖਿੰਡਦੀ ਤਾਂ ਨਹੀਂ ਮਿੱਟੀ?
ਨਾ ਜੀ।
ਬਸ ਠੀਕ ਆ, ਵਧੀਆ ਰਿਹਾ, ਲਿਫਾਫੇ ਮੰਗਾ ਲਏ। ਹੋਰ ਕਿਹੜਾ ਉੱਧਰ ਵੀ ਪੱਟ ਰਿਹਾ ਸੀ? ਅੱਛਾ, ਹੋਰ ਵੀ ਹੈ।
ਕਿੱਥੇ ਜੀ?
ਉਹ ਫਿਰ ਲਿਆਵਾਂ ਲਿਫਾਫਾ ਇਹਦੇ ਵਾਸਤੇ?
ਇੱਕ ਬੂਟਾ ਹੋਰ ਆ ਜੀ। ਹਾਂ, ਇੱਕ ਲਿਫਾਫਾ ਹੋਰ ਲਿਆ ਜੀ।
ਅੱਛਾ, ਹੋ ਜਾਣਗੇ ਤਾਂ ਇਦਾਂ ਹੀ ਨਹੀਂ।
ਹਾਂ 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 ਜੀ।
ਲਓ ਜੀ, ਤਿੰਨ ਬੂਟੇ ਤਾਂ ਐਲਸਟੋਨੀਆ ਦੇ ਮਿਲ ਗਏ। ਬਹੁਤ ਵਧੀਆ ਹੀ ਦਰਖਤ ਬਣਦੇ ਨੇ ਜੀ ਵੱਡੇ ਹੋ ਕੇ, ਸ਼ਾਨਦਾਰ। ਜਿਵੇਂ ਆਹ ਲੱਗਿਆ ਹੋਇਆ ਜੀ ਆਪਣੇ, ਇੱਕ ਉਹ ਲੱਗਿਆ ਵਾ। ਇਹ ਬੀਜਾਂ ਤੋਂ ਵੀ, ਜਿਹੜੇ ਬੀਜ ਇਹ ਸੀਜ਼ਨ 'ਚ ਪੁੰਗਰਦੇ ਨੇ ਧਰਤੀ ਥੱਲੇ, ਜੇ ਇਹਨਾਂ ਨੂੰ ਵੀ ਦੱਬ ਦਈਏ ਤਾਂ ਵੀ ਹੋ ਜਾਂਦੇ ਨੇ। ਇਹ ਬੀਜਾਂ ਨਾਲ ਆਟੋਮੈਟਿਕ ਹੀ ਇੱਥੇ ਜੰਮੇ ਹੋਏ ਨੇ। ਮਤਲਬ ਆਪਾਂ ਨੂੰ ਅੱਜ ਤਿੰਨ ਚਾਰ ਬੂਟੇ ਮਿਲ ਗਏ। ਅੱਗੇ ਆਪਣੇ ਛੱਪੜ ਵਾਲੇ ਖੇਤ ਦੀ ਸਾਈਡ ਲਾ ਕੇ ਆਉਂਦੇ ਹਾਂ ਇਹਨਾਂ ਨੂੰ, ਤੇ ਸਾਲ ਡੇਢ ਸਾਲ 'ਚ ਹੀ ਵਧੀਆ ਹੋ ਜਾਂਦੇ ਨੇ ਇਹ, ਛਾਂ ਦੇਣ ਲੱਗ ਜਾਂਦੇ ਨੇ। ਬਹੁਤ ਜ਼ਿਆਦਾ ਗਰੋਥ ਹੁੰਦੀ ਹੈ ਇਹਨਾਂ ਦੀ। ਲਓ ਜੀ, ਆਪਾਂ ਚੱਕਦੇ ਹਾਂ ਇੱਥੋਂ ਪੋਲੀਥੀਨ।
ਹੁਸ਼ਿਆਰ ਹੋ ਜਾਗਾ ਫੇਰ ਲਾ ਦੇ।
ਹਾਂ ਹਾਂ, ਜਾਂ ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾਊਗਾ ਫਿਰ ਲਾ ਦਾਂਗੇ। ਬਹੁਤ ਹੀ ਜੰਮਿਆ ਇੱਥੇ ਆਪਣੇ ਆਪ ਐਤਕੀ ਹਨੀ, ਬਾਰਿਸ਼ਾਂ ਪੈਂਦੀਆਂ ਰਹੀਆਂ, ਜਿਹੜੇ ਵੀ ਬੀਜ ਬੂਜ ਦੇ ਇਹ ਕਾਫੀ।
ਹਾਂਜੀ ਹਾਂ। ਚਲੋ ਬਹੁਤ ਵਧੀਆ ਬਾਈ, ਕੁਦਰਤ ਹੈ ਜੀ, ਚੀਜ਼ਾਂ ਪੈਦਾ ਕਰ ਰਹੀ ਹੈ ਜੀ।
ਇਹ ਬਿੱਲ ਦਾ ਬੂਟਾ ਵੀ ਜੰਮਿਆ ਉਰੀ।
ਇਹ ਆਪਾਂ ਨੂੰ ਕੁਦਰਤ ਆਪਣੇ ਆਪ ਪੈਦਾ ਕਰ ਰਹੀ ਹੈ ਜੀ, ਆਪਾਂ ਨੂੰ ਲਾਣ ਦੀ ਲੋੜ ਨਾ ਪਈ ਜੀ।
ਹਾਂ, ਕੁਦਰਤ ਕੁਦਰਤੀ ਆ ਬਾਈ।
ਹਾਂਜੀ ਹਾਂਜੀ।
ਆ ਸੋਹੰਜਣਾ ਦੇਖ ਕਿੰਨਾ ਬੜਾ ਹੋ ਗਿਆ, ਜਮੀ ਛੋਟਾ ਜਿਹਾ ਸੀ, ਡੇਢ ਕੁ ਫੁੱਟ ਦਾ ਇਹ।
ਹਾਂਜੀ। ਚਲੋ।
ਇਹ ਟਾਹਲੀਆਂ ਛਾਂਗ ਦਾਂਗੇ ਇਹ ਥੋੜ੍ਹੀ ਥੋੜ੍ਹੀਆਂ ਹਨੀ।
ਮਹਾਂ ਫਲ ਲੱਗਿਆ ਹੋਇਆ ਜੀ।
ਫਲ ਤਾਂ ਲੱਗਿਆ ਵਾ, ਪਰ ਇਹ ਇਹਨੂੰ ਨਹੀਂ ਉੱਪਰ ਹੋਣ ਦੇਣੇ।
ਅੱਛਾ ਜੀ।
ਹਾਂ, ਚੱਲ ਫਿਰ ਰੱਖੋ, ਆਜੋ ਚੱਲਦੇ ਹਾਂ।
ਫਿਰ ਖੁਰਪੇ ਨਾਲ ਸਰ ਜੂਗਾ, ਕਸੀ ਲੈ ਜਾਣੀ ਪਊ।
ਨਾ ਨਾ ਕੁੱਤੇ ਨਾਲ ਸਰ ਜੂਗਾ ਜੀ, ਜਾਰੇ ਡੂੰਘਾ ਪੱਟਣ ਦੀ ਲੋੜ ਨਹੀਂ ਹੈ, ਜੜ ਉੱਚੀ ਆ।
ਲਓ ਜੀ, ਆਪਾਂ ਚੱਲੇ ਆਂ ਜੀ। ਇਹ ਤਿੰਨ ਬੂਟੇ ਐਲਸਟੋਨੀਆ ਦੇ ਮਿਲ ਗਏ ਆਪਾਂ ਨੂੰ ਥੱਲੋਂ ਹੀ, ਆਪਣੇ ਘਰੋਂ ਹੀ ਬੀਜ ਵਗੈਰਾ ਖਿਲਰ ਜਾਂਦੇ। ਹੁਣ ਇਸ ਬੂਟੇ ਦੇ ਬੀਜ ਖਿਲਰ, ਇਹ ਐਲਸਟੋਨੀਆ ਦਾ ਬੂਟਾ ਪੁਰਾਣਾ।
ਆ ਜਾਓ ਹਾਈ।
ਲਓ ਜੀ, ਆਪਾਂ ਆ ਗਏ ਹੁਣ ਖੇਤ। ਇੱਥੇ ਕੋਈ ਨਹੀਂ ਸੀ ਪਹਿਲਾਂ ਵੀ, ਆਪਾਂ ਨੇ ਵਿੱਚ ਲਾਏ ਨੇ ਬੂਟੇ ਤੇ ਹੁਣ ਵੀ ਲਾਵਾਂਗੇ। ਛਾਂਦਾਰ ਵੀ ਨਹੀਂ ਹੈਗਾ ਸੀ, ਸਪਰੇਅ ਕਰਨ ਵਾਲਿਆਂ ਨੂੰ ਔਰ ਖਾਦ ਖੂਦ ਪਾਉਣ ਵਾਲੇ ਬੰਦਿਆਂ ਨੂੰ ਛਾਂ ਵੀ ਨਹੀਂ ਮਿਲਦੀ ਸੀ ਕਿਤੇ। ਲਵੇ ਲਵੇ ਕੋਈ ਖੇਤ 'ਚ ਦਰਖਤ ਨਹੀਂ ਹੈਗਾ। ਆਹ ਦੇਖੋ, ਦੂਰ ਦੂਰ ਤੱਕ ਆਪਣੇ ਹੀ ਖੇਤ ਨੇ ਇਹ, ਦੂਰ ਨੇ ਦਰਖਤ, ਤਾਂ ਬੈਠਣ ਲਈ ਵੀ ਆਰਾਮਦਾਰੀ ਰਹੂਗੀ ਤੇ ਨਾਲੇ ਫਰੀ ਦੇ ਆਪਣੇ ਬੂਟੇ ਮਿਲ ਗਏ ਜੰਮੇ ਜਮਾਏ। ਤਾਂ ਕੋਸ਼ਿਸ਼ ਕਰਦੇ ਹਾਂ ਜੀ ਜਿੰਨੇ ਕਿ ਵੀ ਮਤਲਬ ਲਾਏ ਜਾਂਦੇ ਨੇ ਹਰ ਸਾਲ। ਇਸ ਟੱਕ 'ਚ ਪਹਿਲਾਂ ਵੀ ਲਾਇਆ ਸੀ, ਪਰ ਅੱਗ ਉੱਗ 'ਚ ਅੱਗ ਉੱਗ ਟਾਈਮ ਦੇਖਦੇ ਨਹੀਂ ਹੈਗੇ, ਕਈ ਫੂਕੇ ਵੀ ਨੇ, ਕਈ ਹੋ ਵੀ ਰਹੇ ਨੇ। ਹੁਣ ਹੀ ਧਿਆਨ ਕਰਿਆ ਸਾਨੇ ਦੋ ਦੋ ਤਿੰਨ ਸਾਲ ਤੋਂ ਪਹਿਲਾਂ ਤਾਂ ਗੌਰ ਹੀ ਨਹੀਂ ਕਰੀ ਬੂਟੇ ਹੋਣੇ ਚਾਹੀਦੇ ਨੇ, ਕਿਉਂ ਪਹਿਲਾਂ ਸਮਝਦੇ ਸੀ ਵੀ ਖੇਤਾਂ ਦੇ ਵਿੱਚ ਤਾਂ ਨੁਕਸਾਨ ਹੀ ਆ ਇਹਨਾਂ ਦਾ, ਪਰ ਹੁਣ ਅਕਲ ਆ ਰਹੀ ਆ ਹੌਲਾ ਹੌਲਾ ਸਭ ਨੂੰ। ਇਹ ਚੌੜਾ ਪੱਟਣਾ ਪੈਣਾ ਥੋੜ੍ਹਾ ਜਿਹਾ ਆਪਾਂ ਨੂੰ।
ਹਾਂ, ਚੌੜਾ ਬਾਈ ਐਨ ਪੂਰਾ ਆਵੇਗਾ ਸਾਈਜ਼।
ਹਾਂ ਬਾਈ, ਹਾਂ ਹਾਂ ਚੌੜਾ। ਤੇ ਫਸਲ ਵਧੀਆ ਜੀ ਐਤਕੀ। ਜੇ ਹੁਣ ਜਿਵੇਂ ਅੱਜ ਧੁੱਪ ਨਿਕਲੀ ਆ, ਜੇ ਮੌਸਮ ਸਹੀ ਰਹੇ ਤਾਂ ਫਸਲ ਸਹੀ ਤਰੀਕੇ ਨਾਲ ਹੋ ਰਹੀ ਹੈ ਇਸ ਵਾਰ। ਤੇ ਆਪਣੀ ਇੱਥੇ ਲਾਈ ਵੀ ਆ ਵੈਰਾਈਟੀ ਇੱਕ ਸੌ ਅਠਾਈ ਔਰ ਇੱਧਰ ਹੈਗੀ ਹੈ ਇੱਕ ਸੌ ਇੱਕੀ। ਇਹ ਵੀ ਝੁਕਣ ਲੱਗ ਗਈ, ਕਿਤੇ ਕਿਤੇ ਤਾਂ ਪਿਲਕ ਵੀ ਮਾਰਨ ਲੱਗ ਗਈ। ਆਹ ਦੇਖੋ, ਸੁਨਹਿਰੀ ਹੋ ਰਹੇ ਨੇ ਪੱਤੇ ਉੱਪਰਲੇ ਵੀ। ਹੁਣ ਵੱਢਣ ਦਾ ਹੀ ਟਾਈਮ ਆ, ਪਾਣੀ ਤਾਂ ਹੁਣ ਬੰਦ ਹੀ ਆ, ਪਾਣੀ ਸੁੱਕੇਗਾ ਹੀ ਮਸਾਂ। ਪਹਿਲਾਂ ਪਹਿਲਾਂ ਹੀ ਖੜਿਆ ਦੇਖੋ ਬਾਰਿਸ਼ ਦਾ ਹੀ। ਇੱਧਰ ਵੀ ਝਾੜਿਆ ਹੋਇਆ ਪਾਣੀ ਸਾਰੇ ਪਾਈਪ ਲਾਈਨ ਰਾਹੀਂ। ਤਾਂ ਇੱਥੇ ਲਾਵਾਂਗੇ ਆਪਾਂ ਦੋ ਬੂਟੇ ਛਾਂਦਾਰ ਤੇ ਕੋਸ਼ਿਸ਼ ਕਰਾਂਗੇ ਅੱਗ ਤੋਂ ਵੀ ਬਚਾਉਣ ਦੀ। ਜਦੋਂ ਅੱਗ ਲੱਗਦੀ ਆ ਕਣਕ ਬੀਜਣ ਟਾਈਮ, ਹੋ ਸਕਿਆ ਤਾਂ ਇਹਨਾਂ ਨੂੰ ਬਚਾਵਾਂਗੇ ਪੂਰੇ ਵੱਧ ਤੋਂ ਵੱਧ ਬੂਟਿਆਂ ਨੂੰ। ਧਿਆਨ ਨਹੀਂ ਰਹਿੰਦਾ, ਇੱਕ ਤਾਂ ਟਾਈਮ ਐ ਨਹੀਂ ਪਤਾ ਵੀ ਕਦੋਂ ਕੀ ਕਰਨਾ ਪੈ ਜੇ ਉਹਨਾਂ ਸਮੇਂ 'ਚ। ਮੰਡੀ 'ਚ ਹੋਣ ਬੰਦੇ, ਕੋਈ ਕੋਈ ਕਿਤੇ ਹੁੰਦਾ, ਕੋਈ ਕਿਤੇ ਹੁੰਦਾ। ਬਚਾ ਕੇ ਖੋਲੀ ਲਿਫਾਫਿਆਂ 'ਚੋਂ, ਕਦੇ ਮਿੱਟੀ ਨਾ ਉਤਰ ਜੇ। ਹੈ ਹਾਂ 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 ਉਹ ਪਹੁੰਚ ਗਏ ਬਲਾਸਪਰੀਆਂ ਦੇ ਘਰ ਲਵੇ ਹਨੇ।
ਮਿੱਟੀ ਨਹੀਂ ਖੁੱਲਣ ਦਿੰਦਾ ਬਾਈ। ਕੌਣ ਜੀ?
ਸੂਆ ਬਣਾਉਣ ਵਾਲੇ ਲੇਬਰ ਆਪਣੇ ਤਾਂ ਬਣ ਗਿਆ ਸਾਰਾ, ਕੰਪਲੀਟ ਹੋ ਗਿਆ ਆਪਣੇ ਤਾਂ ਹੋ ਗਿਆ ਪੱਕਾ, ਚੱਲ ਜਾਣਾ ਹੁਣ ਤਾਂ ਇਸ ਵਾਰੀ ਸਰਦੀਆਂ ਤੇ ਚਲਾਣਗੇ।
ਅੱਛਾ ਜੀ, ਬਣ ਗਿਆ ਜੀ। ਅੱਛਾ ਜੀ।
ਲਓ ਜੀ, ਇਹ ਵੱਡਾ ਬੂਟਾ ਲਾਉਣ ਦੀ ਸਲਾਹ ਇੱਥੇ ਹੋ ਗਿਆ ਇਹਦੇ ਜਿੰਨਾ ਇਹ ਟੋਆ।
ਹਾਂ, ਪੂਰਾ ਡੂੰਘਾ ਕਰ ਦਈਏ ਜੀ।
ਡੂੰਘਾ ਤਾਂ ਜ਼ਿਆਦੇ ਆ, ਚੜਾਈ ਘੱਟ ਲੱਗਦੀ ਆ ਮੈਨੂੰ।
ਚੜਾਈ ਨਹੀਂ ਘੱਟ ਹੈਗੀ।
ਅੱਛਾ, ਇਹਨੂੰ ਪਰਾਂ ਕਰ ਦੇ, ਕਬਾੜ ਜਿਹਾ ਪਿਆ ਜਿਹੜਾ।
ਹਾਂ ਜੀ। ਇੱਕ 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 ਮਿੰਟ, ਆਪਾਂ ਪਾੜਾਂਗੇ ਨਾ ਇਹਨੂੰ।
ਬਸ ਬਸ, ਠੀਕ ਆ ਠੀਕ ਆ। ਲਓ ਜੀ, ਉੱਪਰ ਤੱਕ ਮਿੱਟੀ ਪਾਣੀ ਪੈਣੀ ਹੈ ਇਹਦੇ, ਜੇ ਜੰਮ ਗਈ ਨਾ ਇਹਦੀ ਜੜ।
ਹਾਂਜੀ। ਜੰਮ ਜੂਗੀ ਜੀ।
ਹੂੰ, ਬਾਹਰ ਹੀ ਕੱਢਣਾ ਦੀ ਯਾਰ ਤੇ।
ਕੋਈ ਨਹੀਂ, ਕੱਢ ਦੂੰਗਾ ਮੈਂ ਤਰੀਕਾ ਨਾਲ ਕੱਢੂੰਗਾ ਜੀ।
ਚੱਲ ਮਿੱਟੀ ਨਾ ਪਟਣ ਦਈ, ਮਿੱਟੀ ਜੀ ਜੇ ਨਾਲ ਰਹਿ ਜੇ ਨਾ ਮਿੱਟੀ, ਬਹੁਤ ਵਧੀਆ।
ਹਾਂਜੀ ਹਾਂਜੀ।
ਗੱਠ ਤਾਂ ਮੈਂ ਮਾਰੀ ਹੀ ਨਹੀਂ ਤੀ, ਪਾੜੇ ਦੇ ਪੋਲੀਥੀਨ ਦਾ।
ਹੈ। ਹਾਂ, ਲਾਰ ਕੀ ਗੱਠ ਬਾਈ।
ਹੂੰ,
ਇਹ ਚੱਕ
ਉਹ ਮਿੱਟੀ ਖਿੰਡਣੀ ਆ, ਮਿੱਟੀ ਖਿੰਡ ਗਈ ਸਾਰੀ, ਗਲਤ ਕਰਿਆ।
ਸੱਚ ਕੱਢ ਦੇਗਾ ਲਫਾਫਾ ਲੱਤ ਮੈਂ ਚੱਕੂ।
ਚੱਕਣਾ ਕਿ ਯਾਰ ਲਿਫਾਫਾ ਤਾਂ ਮੈਂ ਕੱਢ ਦੂੰਗਾ, ਪਰ ਮਿੱਟੀ ਤਾਂ ਖੰਡਾਤੀ, ਉਹੀ ਗੱਲ ਹੋ ਗਈ ਨਾ, ਬਾਹਰ ਹੀ ਕੱਢ ਲੈਣਾ ਸੀ ਪਹਿਲਾਂ ਯਾਰ।
ਕੋਈ ਕੋਈ
ਖੜ ਜਾ ਖੜ ਜਾ।
ਲੱਭ ਦੇਂਗੇ ਚੰਗੀ ਤਰ੍ਹਾਂ ਜੀ।
ਚਲੋ ਜੀ, ਧਰ ਦੋ। ਬਸ ਹੁਣ ਦੱਬ ਦੇ ਇਹਨੂੰ ਚੰਗੀ ਤਰ੍ਹਾਂ ਇੱਦਾਂ। ਬਸ ਬਾਹਰ ਤੋਂ ਵੀ ਮਿੱਟੀ ਪਾ ਦੇ ਇਹ।
ਉਹ ਵੀ ਲਿਆ ਦੇ ਵੀ ਦੂ ਦੂਸਰਾ ਬੂਟਾ।
ਕੀ ਉਹ ਤਾਂ ਉਰੀ ਪਿਆ ਤੇਰੇ ਪਿੱਛੇ।
ਨੇੜੇ ਲਾ ਦਈਏ।
ਨਾ ਨਾ ਨਾ, ਉਧਰ ਲਾਵਾਂਗੇ ਪਰਲੇ ਪਾਸੇ।
ਛੇ।
ਹਾਂ, ਇਹ ਬਰੀਕ ਜੀ ਕਰਕੇ ਪਾ ਦੇ ਮਿੱਟੀ, ਦੱਬ ਦੇ ਇਹਨੂੰ ਚੰਗੀ ਤਰ੍ਹਾਂ, ਉੱਪਰ ਤੱਕ ਪਾ ਦੇ ਮਿੱਟੀ।
ਹਾਂਜੀ।
ਹਾਂ, ਲਓ ਜੀ, ਨਿਬੇੜ ਕੇ ਕੰਮ ਅੱਜ ਬੂਟਿਆਂ ਦਾ ਜਿਹੜੇ ਜੰਮੇ ਹੋਏ ਸੀ ਆਪਣੇ ਘਰ ਦੇ ਵਿੱਚ। ਬਹੁਤ ਵਧੀਆ ਐਤਕੀ ਬੀਜ ਨਾਲ ਹੀ ਬੂਟੇ ਜੰਮ ਗਏ ਸੀ। ਪਹਿਲਾਂ ਵੀ ਲਾਏ ਨੇ ਆਪਾਂ ਨੇ ਪਿਛਲੇ ਮਹੀਨੇ, ਵੀਡੀਓ ਪਾਈ ਹੋਈ ਆ, ਦੇਖ ਸਕਦੇ ਹੋ। ਤੇ ਹੁਣ ਵੀ ਆਪਾਂ ਲਗਾ ਕੇ ਆਏ ਹਾਂ, ਤੇ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਬੂਟੇ ਦਰਖਤ ਬਣਨ। ਇਹਨਾਂ ਨੂੰ ਅੱਗ ਤੋਂ ਬਚਾਵਾਂਗੇ ਇਸ ਵਾਰੀ, ਅੱਗ ਤੋਂ ਔਰ ਕੰਬਾਈਨ ਵਗੈਰਾ ਤੋਂ, ਕਿਉਂਕਿ ਖੇਤਾਂ ਦੇ ਵਿੱਚ ਬੂਟੇ ਲਗਾ ਤਾਂ ਆਪਾਂ ਦਿੰਦੇ ਹਾਂ, ਪਰ ਸਾਂਭਣੇ ਬਹੁਤ ਔਖੇ ਨੇ ਬਹੁਤ ਹੀ, ਕਿਉਂ ਕੰਬਾਈਨ ਵਾਲਾ ਲੰਘ ਗਿਆ ਜਾਂ ਕੋਈ ਪੈਰ ਧਰ ਕੇ ਲੰਘ ਗਿਆ ਛੋਟੇ ਬੂਟੇ 'ਤੇ ਤਾਂ ਵੀ ਮਰ ਜਾਂਦਾ। ਤਾਂ ਕੋਸ਼ਿਸ਼ ਕਰਾਂਗੇ ਇਸ ਵਾਰ ਬਚਾਉਣ ਦੀ। ਤੇ ਜਿਹੜੇ ਵੀਰ ਜੀ ਦੋਸਤ ਆਪਣਾ ਚੈਨਲ 'ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਦਾ ਬਟਨ ਦਬਾ ਲਿਓ, ਤੇ ਨਿੱਤ ਨਵੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ ਤੁਹਾਡੇ ਨਾਲ, ਤੇ ਬਲੌਗ ਬਣਾਉਂਦੇ ਰਹਾਂਗੇ, ਫੈਮਿਲੀ ਬਲੌਗ, ਕੁਕਿੰਗ ਬਲੌਗ, ਤੇ ਵਧੀਆ ਵਧੀਆ ਬਲੌਗ ਪਾਉਂਦੇ ਰਹਾਂਗੇ। ਤੇ ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਦਾ ਬਟਨ ਦਬਾ ਲਿਓ। ਚਲੋ ਮਿਲਦੇ ਆ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਤੱਕ ਹੈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।